ਮਾਨਸੇ ਜ਼ਿਲ੍ਹੇ ਦਾ Amanpura ਧਾਮ, ਇਹ ਬੜਾ ਫੇਮਸ ਡੇਰਾ ਜਿਹੜਾ ਸਰਸੇ ਦਾ, ਰਾਮ ਰਹੀਮ ਦਾ, ਪ੍ਰੇਮੀਆਂ ਦਾ ਜਿਹੜਾ ਡੇਰਾ, ਇਹ ਇੱਕ ਇਹਦੀ ਇੱਕ ਬ੍ਰਾਂਚ ਇਹ ਵੀ ਹੈ। ਇੱਥੇ ਵੱਡੀ ਗਿਣਤੀ ਦੇ ਵਿੱਚ, ਵੱਡੀ ਤਾਦਾਦ ਦੇ ਵਿੱਚ ਪ੍ਰੇਮੀ ਇਕੱਠੇ ਹੁੰਦੇ ਸੀਗੇ। ਅਸੀਂ ਸਵੇਰ ਤੋਂ ਕਵਰੇਜ ਕਰ ਰਹੇ ਹਾਂ ਪੂਰੇ Punjab ਦੇ ਵਿੱਚ, ਖਾਸ ਤੌਰ ਤੇ ਮਾਲਵੇ ਇਲਾਕੇ 'ਚ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਰਾਮ ਰਹੀਮ ਦਾ ਸਮਰਾਜ ਖਤਮ ਹੋਇਆ, ਕਿਵੇਂ ਰਾਮ ਰਹੀਮ ਬਲਾਤਕਾਰ ਦੇ ਦੋਸ਼ 'ਚ ਜਦੋਂ ਅੰਦਰ ਜਾਂਦਾ ਤਾਂ ਹੌਲੀ-ਹੌਲੀ ਕਰਕੇ ਉਹਦਾ ਸਮਰਾਜ ਦਾ ਅੰਤ ਕਿਵੇਂ ਹੁੰਦਾ। ਤਸਵੀਰਾਂ ਦੇਖ ਲਓ, Punjab police ਤੈਨਾਤ ਹੈ, ਪ੍ਰੇਮੀ ਦੂਰ ਦੂਰ ਤੱਕ ਤੁਹਾਨੂੰ ਦਿਖਾਈ ਨਹੀਂ ਦੇਣਗੇ। ਅੱਗੇ ਹਜ਼ਾਰਾਂ ਲੱਖਾਂ ਦੀ ਗਿਣਤੀ 'ਚ ਇਕੱਠੇ ਹੁੰਦੇ ਸੀ, ਇਕੱਠੇ ਹੋ ਕੇ ਆਪਣਾ ਸ਼ਕਤੀ ਪ੍ਰਦਰਸ਼ਨ ਕਰਦੇ ਰਹੇ ਹੈ। ਪੂਰੇ Punjab ਦੇ ਵਿੱਚ ਡੇਰਾ ਦੇ ਪ੍ਰੇਮੀ ਜਿਹੜੇ ਹੁੰਦੇ ਸੀਗੇ, ਉਹਨਾਂ ਦੇ ਵੱਲੋਂ ਬਹੁਤ ਛੋਟੀ ਕਾਲ ਦੇ ਉੱਤੇ ਵੱਡੀ ਤਾਦਾਦ 'ਚ ਇਕੱਠ ਕੀਤਾ ਜਾਂਦਾ ਸੀ ਔਰ ਜਿਵੇਂ ਜਿਵੇਂ ਕੋਈ ਵਿਵਾਦ ਹੁੰਦਾ ਆਇਆ ਤਾਂ ਉਹ ਇਕੱਠੇ ਹੋ ਕੇ ਆਪੋ ਆਪਣੀ ਗੱਲ ਰੱਖਦੇ ਸੀਗੇ, ਨਾਮ ਚਰਚਾ ਕਰਦੇ ਸੀ, ਇਕੱਠੇ ਹੁੰਦੇ ਸੀਗੇ ਡੇਰਿਆਂ ਦੇ ਵਿੱਚ। ਪਰ ਇਹ ਤਸਵੀਰਾਂ ਦੇਖ ਲਓ, ਸੱਚ ਕੰਟੀਨ, ਇੱਥੇ ਕਾਂ ਵੀ ਨਹੀਂ ਬੋਲਦੇ ਇਸ ਟਾਈਮ। ਇਹ ਉਹ ਤਸਵੀਰਾਂ ਨੇ ਜਦੋਂ ਹੁਣ ਰਾਮ ਰਹੀਮ ਨੂੰ ਛਤਰਪਤੀ ਪੱਤਰਕਾਰ ਮਾਮਲੇ ਦੇ ਵਿੱਚ ਸਜ਼ਾ ਹੋਣੀ ਹੈ ਤੇ ਬਲਾਤਕਾਰ ਦੇ ਦੋਸ਼ 'ਚ ਪਹਿਲਾਂ ਹੀ ਵੀਹ ਸਾਲ ਦੀ ਸਜ਼ਾ ਕੱਟ ਰਹੇ ਰਾਮ ਰਹੀਮ ਦੇ ਹੁਣ ਪ੍ਰੇਮੀ ਖਿੰਡ ਗਏ ਨੇ, ਹੁਣ ਉਹ ਇਕੱਠੇ ਨਹੀਂ ਹੁੰਦੇ ਉਸ ਤਰੀਕੇ ਦੇ ਨਾਲ। ਹੁਣ ਉਹਨਾਂ ਦੇ ਜਿਹੜੇ ਹੈ ਪਹਿਲਾਂ ਇਕੱਠ ਕਰਕੇ ਜਿਸ ਤਰ੍ਹਾਂ ਇੱਕ ਇੰਟੀਮੀਡੇਟ ਵੀ ਕੀਤਾ ਜਾਂਦਾ ਰਿਹਾ, ਖਾਸ ਤਬਕੇ ਨੂੰ ਡਰਾਇਆ ਵੀ ਜਾਂਦਾ ਰਿਹਾ ਕਿ ਅਸੀਂ ਇੰਨੇ ਇਕੱਠੇ ਆ ਕਿ ਸਾਡਾ ਜਿਹੜਾ ਆਪਸ 'ਚ ਯੂਨਿਟੀ ਇੰਨੀ ਜ਼ਿਆਦਾ ਹੈ ਕਿ ਅਸੀਂ ਰਾਮ ਰਹੀਮ ਦੀ ਭਗਤੀ ਕਰਦੇ ਹਾਂ। ਔਰ ਰਾਮ ਰਹੀਮ ਨੂੰ ਕਦੇ ਵਿਸ਼ਨੂੰ ਦਾ ਅਵਤਾਰ ਵੀ ਇੱਕ ਵਾਰ ਇੱਕ ਭਗਤ ਨੇ ਕਹਿਤਾ ਸੀਗਾ ਕਿ ਰਾਮ ਰਹੀਮ ਤਾਂ ਵਿਸ਼ਨੂੰ ਦਾ ਅਵਤਾਰ ਹੈ। ਸੋ ਇਹ ਹਾਲਾਤ ਨੇ, ਸਮੇਂ ਦੀ ਗੱਲ ਹੈ, ਸਮਾਂ ਬਲਵਾਨ ਹੁੰਦਾ ਔਰ ਇਸ ਤੋਂ ਵੱਧ ਐਗਜ਼ਾਮਪਲ ਨਹੀਂ ਮਿਲ ਸਕਦੀ ਕਿ ਲਗਭਗ ਦੋ ਸਾਲ ਪਹਿਲਾਂ, ਡੇਢ ਸਾਲ ਪਹਿਲਾਂ ਇਹਨਾਂ ਡੇਰਿਆਂ ਦੇ ਵਿੱਚ ਜਿਸ ਤਰ੍ਹਾਂ ਚਹਿਲ ਪਹਿਲ ਹੁੰਦੀ ਸੀ, ਇਹ ਇਕੱਠੇ ਹੋ ਜਾਂਦੇ ਸੀਗੇ। ਜਦੋਂ ਦੋ ਹਜ਼ਾਰ ਅੱਠ ਦੇ ਵਿੱਚ ਬਠਿੰਡਾ ਜ਼ਿਲ੍ਹੇ ਦੇ ਵਿੱਚ ਵਿਵਾਦ ਹੋਇਆ, ਸਿੱਖਾਂ ਦੇ ਨਾਲ ਵਿਵਾਦ ਹੋਇਆ, ਇਹਨਾਂ ਡੇਰਿਆਂ ਦੇ ਵਿੱਚ ਇਕੱਠੇ ਹੋਏ ਪ੍ਰੇਮੀ ਔਰ ਬਹੁਤ ਵੱਡਾ ਜਿਹੜਾ ਵਿਵਾਦ ਜਿਹੜਾ ਉਦੋਂ ਚੱਲਿਆ। ਪਰ ਉਸ ਤੋਂ ਬਾਅਦ ਕਿਵੇਂ ਸਮਾਂ ਆਪਣੀ ਵਾਰ ਕਰਦਾ, ਜਦੋਂ ਸਮਾਂ ਪਲਟਦਾ ਚੀਜ਼ਾਂ ਨੂੰ ਤਾਂ ਇਸ ਕਦਰ ਪਲਟਦਾ। ਗੇਟ ਖੁੱਲ੍ਹਾ, ਤਸਵੀਰਾਂ ਦੇਖ ਲਓ ਸਾਹਮਣੇ, ਜੇ ਪ੍ਰੇਮੀ ਕੋਈ ਨਜ਼ਰ ਆ ਜਾਏ ਤਾਂ ਸ਼ਾਇਦ ਕੋਈ ਕਹਿ ਦੇ ਕਿ ਇਨਾਮ ਵੀ ਦੇ ਦਿਆਂਗੇ ਉਸ ਗੱਲ ਦਾ। ਵੱਡੀ ਗਿਣਤੀ ਦੇ ਵਿੱਚ ਕਦੇ ਇਕੱਠੇ ਹੁੰਦੇ ਸੀ, ਪਰ ਅੱਜ ਇੱਥੇ ਕਾਂ ਬੋਲਦੇ ਨੇ ਇਹਨਾਂ ਡੇਰਿਆਂ ਦੇ ਵਿੱਚ। ਹਾਲਾਂਕਿ ਸਲਾਬਤਪੁਰੇ ਦੇ ਡੇਰੇ ਦੇ ਵਿੱਚ ਕੁਝ ਪ੍ਰੇਮੀ ਮਿਲੇ ਜੋ ਸੇਵਾ ਕਰਦੇ ਨਜ਼ਰ ਆਏ ਸੀਗੇ, ਪਰ Punjab police ਆਪਣੀ ਡਿਊਟੀ ਨਿਭਾ ਰਹੀ ਹੈ। ਦੋਵਾਂ ਦੋ ਧਾਰੀ ਤਲਵਾਰ ਹੈ ਵੀ ਇਹਨਾਂ ਵਾਸਤੇ, Punjab police ਵਾਸਤੇ, ਕਿ ਕਿਸੇ ਨੂੰ ਇੱਥੇ ਆਉਣ ਤੋਂ ਇਸ ਕਰਕੇ ਵੀ ਰੋਕਿਆ ਜਾਵੇ ਕਿ ਕੋਈ ਅਣਸੁਖਾਵੀਂ ਘਟਨਾ ਨਾ ਹੋਵੇ। ਦੂਜੇ ਪਾਸੇ ਇਹ ਵੀ ਗੱਲ ਹੈ ਕਿ ਡੇਰੇ ਦੀ ਵੀ ਇੱਕ ਪ੍ਰੋਟੈਕਸ਼ਨ ਹੈ, ਡੇਰਾ ਹਮੇਸ਼ਾ ਪ੍ਰੋਟੈਕਸ਼ਨ ਲੈਂਦਾ ਰਿਹਾ, ਅੱਜ ਵੀ ਡੇਰਾ ਪ੍ਰੋਟੈਕਸ਼ਨ ਦੇ ਵਿੱਚ ਹੈ। ਵੱਡੀ ਗਿਣਤੀ ਦੇ ਵਿੱਚ ਇੱਥੇ Punjab police ਮੌਜੂਦ ਰਹਿੰਦੀ ਹੈ, ਕਿਉਂਕਿ ਅੱਜ ਜਿਹੜਾ ਖਾਸ ਮੌਕਾ ਹੈ ਰਾਮ ਰਹੀਮ ਨੂੰ ਜੇਕਰ ਸਜ਼ਾ ਹੋ ਜਾਂਦੀ ਹੈ ਔਰ ਸਜ਼ਾ ਜੇਕਰ ਉਸ ਤੋਂ ਵੀ ਵੱਡੀ ਹੋ ਜਾਂਦੀ ਹੈ ਤਾਂ ਆਪਣੇ ਆਪ ਦੇ ਵਿੱਚ ਇੱਕ ਇਤਿਹਾਸ ਹੋਊਗਾ। ਜੱਜ ਜਗਦੀਪ ਸਿੰਘ ਦੀ ਕੋਰਟ ਦੇ ਫੈਸਲੇ ਤੋਂ ਬਾਅਦ ਰਿਐਕਸ਼ਨ ਬੜਾ ਲਾਜ਼ਮੀ ਹੋਊਗਾ ਕਿ ਕੀ ਕਹਿੰਦੇ ਨੇ ਪ੍ਰੇਮੀ, ਕੀ ਹੁਣ ਉਹ ਡੇਰਾ ਛੱਡ ਗਏ ਨੇ, ਕੀ ਹੁਣ ਡੇਰਾ ਸੱਚਾ ਸੌਦਾ ਦੇ ਨਾਲ ਨਹੀਂ ਰਹਿਣਗੇ, ਜਾਂ ਫਿਰ ਸ਼ਾਹ ਸਤਨਾਮ ਤੋਂ ਜੋ ਬੂਟਾ ਲੱਗਿਆ ਸੀਗਾ ਉਹ ਗਾਂਹ ਤੁਰੂਗਾ, ਕਿਸੇ ਹੋਰ ਰੂਪ ਦੇ ਵਿੱਚ ਅੱਗੇ ਤੁਰੂਗਾ। ਔਰ ਇਹ ਜਿਹੜੀ ਇੰਨੀ ਜਾਇਦਾਦ ਹੈ, ਨਾਮ ਭਗਤੀ ਦੀ ਜਿਹੜੀ ਗੱਲ ਹੁੰਦੀ ਹੈ, ਮਾਨਵਤਾ ਦੀ ਭਲਾਈ ਦੀ ਜਿਹੜੀ ਗੱਲ ਹੁੰਦੀ ਹੈ, ਇਸ ਨੂੰ ਹੁਣ ਅੱਗੇ ਕੌਣ ਤੋਰੂਗਾ? ਜੇ ਨਹੀਂ ਤੋਰੂਗਾ ਤਾਂ ਫਿਰ ਇੰਨੇ ਵੱਡੇ ਸਾਮਰਾਜ ਦਾ ਕੀ ਬਣੂਗਾ? ਆਪਣੇ ਆਪ ਦੇ ਵਿੱਚ ਗੁੰਝਲਦਾਰ ਸੀ, ਪਰ ਹੌਲੀ ਹੌਲੀ ਪਰਤ ਦਰ ਪਰਤ ਜਿਹੜਾ ਇਹ ਸਾਹਮਣੇ ਆਉਂਦੀਆਂ ਜਾ ਰਹੀਆਂ ਨੇ, ਤਸਵੀਰਾਂ ਆਪ ਬੋਲ ਰਹੀਆਂ ਨੇ। ਕੈਮਰਾ ਪਰਸਨ ਰਾਜਵਿੰਦਰ ਟੋਨੀ ਦੇ ਨਾਲ ਸਿਮਰਨਜੋਤ ਸਿੰਘ, ਡੇਲੀ ਪੋਸਟ, ਮਾਨਸਾ।